ਮੇਰਾ ਦਲਜੀਤ ਨਾਂ ਸੀ, ਭੁੱਲਰ ਪਿੰਡ ਦੇ ਰਹਿਣ ਵਾਲੇ ਆ। ਉਹਦਾ ਨਾਂ, ਉਹ ਮੇਰੇ ਘਰ ਵਾਲਾ ਸੀ, ਉਹਦਾ ਨਾਂ ਬੂਟਾ ਸੀ। ਗੋਲੀ ਬਲਵਰ ਨੇ ਚਲਾਈ ਹੈ ਜੀ। ਵਜ੍ਹਾ ਇਹ ਸੀ, ਮੇਰੀ ਦਰਾਣੀ ਨੂੰ ਮੈਸੇਜ ਕਰਦਾ ਸੀ ਫੋਨ ਦਾ ਤੇ ਆਂਹਦਾ ਮੇਰੇ ਨਾਲ ਗੱਲ ਕਰ। ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਤੇ ਕਹਿੰਦਾ ਤੂੰ ਜੈਸਮੀਨ ਦੇ ਨਾਲ, ਮੇਰੀ ਕੁੜੀ ਦੇ ਨਾਲ ਕਹਿੰਦਾ ਤੂੰ ਗੱਲ ਕਰਾ। ਜੇ ਤੂੰ ਆਖੇ ਤੂੰ ਨਹੀਂ ਗੱਲ ਕਰਾਵੇਂਗੀ ਤਾਂ ਮੈਂ ਆਖੇ ਤੁਹਾਡੇ ਘਰੇ ਆ ਜਾਊਂਗਾ। ਮੈਂ ਕੱਲ੍ਹ ਸ਼ਾਮ ਨੂੰ ਆਈ ਆ ਕੰਮ ਤੋਂ, ਸੁਬਾਹ ਦੀ ਗਈ, ਮੈਂ ਜਦੋਂ ਸ਼ਾਮ ਨੂੰ ਘਰੇ ਆਈ ਤੇ ਇਹਨਾਂ ਨੇ ਮੈਨੂੰ ਦੱਸਿਆ, ਆਂਦੀਆਂ ਮੰਮੀ ਐਂ ਕਰਕੇ ਨਾ ਬਲਵਰ ਕੇ ਮੈਸੇਜ ਕਰੀ ਜਾਂਦਾ ਘਰੇ। ਤੇ ਮੈਂ ਇਹਨੂੰ ਆਖਿਆ ਨਾ ਆਪਾਂ ਤੜਕੇ ਚੱਲਾਂਗੇ, ਮੈਂ ਕਿਹਾ ਪੰਚਾਇਤ ਇਕੱਠੀ ਕਰਾਂਗੇ, ਪੰਚਾਇਤ ਚ ਉਹਨੂੰ ਸੱਦਾਂਗੇ ਵੀ ਸਾਡੇ ਘਰੇ ਉਹਦਾ ਮੈਸੇਜ ਕਰਨ ਦਾ ਕੋਈ ਹੱਕ ਨਹੀਂਗਾ, ਕਿਉਂਕਿ ਮੈਨੂੰ ਇੱਕ ਵੱਡੀ ਉੱਥੇ ਰਹਿੰਦੀ, ਆਸ਼ਰਮ ਦੇ ਵਿੱਚ ਰਹਿੰਦੀ ਹੈ ਤੇ ਮਗਰ ਚਾਰ ਆ। ਤੇ ਮੈਂ ਕਿਹਾ ਅੱਜ ਇਹਨੂੰ ਕਰਦਾ, ਮਗਰ ਚਾਰਾਂ ਨੂੰ ਸਾਨੂੰ ਫੇਰ ਪਰੇਸ਼ਾਨ ਕਰੂਗਾ ਵੀ ਇੱਥੇ ਇਸੇ ਪਿੰਡ ਦੇ ਵਿੱਚ ਅਸੀਂ ਰਹਿਣਾ ਏ। ਤੇ ਉਹਨਾਂ ਦੇ ਘਰੇ ਜਾ ਵੜੇ ਬਲਵਰ ਦੇ ਵੀ ਤੂੰ ਦੱਸ ਮੈਸੇਜ ਕਾਹਤੋਂ ਕਰਦਾ, ਇਹ ਸਬੂਤ ਲੈ ਕੇ ਗਏ ਸੀ ਵਿਖਾਉਣ ਉਹਨੂੰ ਵੀ ਤੂੰ ਸਾਨੂੰ ਕਿਉਂ ਮੈਸੇਜ ਕਰੀ ਜਾਂਦਾ। ਇਹਨਾਂ ਨੇ ਜਾ ਕੇ ਬਾਹਰ ਖੁਲ੍ਹਾਇਆ, ਉਹਨੇ ਨਹੀਂ ਖੋਲ੍ਹਿਆ, ਅਗਲਾ ਬਾਰ ਉਹਨੇ ਖੁੱਲ੍ਹਾ ਰੱਖ ਲਿਆ ਤੇ ਉਰਲਾ ਭੇੜਤਾ ਤੇ ਇਹ ਬਾਰ ਜਦੋਂ ਇਹ ਖੋਲ੍ਹ ਕੇ ਤੇ ਗਾਂਹ ਅੰਦਰ ਜਾ ਵੜੇ। ਬਸ ਅੰਦਰ ਵੜ, ਬਾਹਰ ਖੋਲ੍ਹਣ ਸਾਰ ਹੀ ਉਹਨੇ ਆਹ ਗੋਲੀ ਮਾਰੀ ਸਿਰ ਦੇ ਵਿੱਚ ਤੇ ਮੈਂ ਤਾਂ ਚੀਕਾਂ ਮਾਰਨ ਲੱਗ ਗਈ। ਜਦੋਂ ਉਹ ਡਿੱਗ ਪਿਆ ਤੇ ਮੁੜ ਕੇ ਨਾਲ ਦੀ ਨਾਲ ਉਹਨਾਂ ਨੇ ਮੇਰੇ ਦਿਓਰ ਤੇ ਗੋਲੀ ਮਾਰਤੀ। ਮੈਂ ਆਖਿਆ ਬਸ ਹੁਣ ਮੈਨੂੰ ਵੀ ਮਾਰ ਦੇਣਗੇ, ਮੈਂ ਚੀਕਾਂ ਮਾਰਨ ਲੱਗ ਗਈ, ਉੱਥੇ ਭੱਜੀ ਫਿਰੀ। ਬਲਵਰ ਹੀ ਸੀ ਗੋਲੀ ਚਲਾਉਣ ਵਾਲਾ ਵੀ। ਹੁਣ ਬੰਦੂਕ ਜੀ ਕੀ ਕਹਿੰਦੇ ਹੁੰਦੇ, ਉਹ ਬੰਦੂਕ ਸੀ ਉਹਦੇ ਕੋਲੇ। ਉਹਦੀ ਆ ਨਹੀਂ, ਉਹਦੀ ਆਪਦੀ ਆ। ਉਹਨਾਂ ਨੇ ਦੋ ਗੋਲੀਆਂ ਤਾਂ ਇਦੋਂ ਪਹਿਲਾਂ ਚਲਾਤੀਆਂ ਸੀ, ਮੈਂ ਕਿਹਾ ਹੁਣ ਤੀਜੀ ਮੈਨੂੰ ਮਾਰ ਦੂਗਾ ਇਹ।
ਗੁਰਮੀਤ ਸਿੰਘ, ਪਿੰਡ ਨੁਕੇਰਾ ਰਾਜਸਥਾਨ ਤੋਂ ਹਾਂ ਮੈਂ। ਇਸ ਘਰ ਦੇ ਵਿੱਚ ਮੇਰਾ ਵੱਡਾ ਭਾਈ ਅੱਜ ਤੋਂ 20 ਸਾਲ ਪਹਿਲਾਂ ਵਿਆਹਿਆ ਗਿਆ, ਠੀਕ ਹੈ ਜੀ। ਬੂਟਾ ਸਿੰਘ ਸੀ ਇਹ ਜਿਹੜੇ, ਜਿਹਦੀ ਰਾਤ ਗੋਲੀਆਂ ਮਾਰ ਕੇ ਮੌਤ ਕਰਤੀ, ਉਹ ਮੇਰੇ ਭਾਈ ਦੇ ਸਾਲਾ ਸਾਹਿਬ ਸੀ।
ਮਾਰੀਆਂ ਕਿਹਨੇ ਜੀ ਗੋਲੀਆਂ?
ਜਸਪ੍ਰੀਤ ਸਿੰਘ ਇੱਥੇ ਗਵਾਂਢੀ ਹੈ ਜੀ, ਉਸ ਨੇ ਮਾਰੀਆਂ। ਉਹ ਪਹਿਲਾਂ ਵੀ ਧਮਕੀਆਂ ਦਿੰਦਾ ਰਿਹਾ ਵਾਰ-ਵਾਰ। ਉਹਨੇ ਪੰਜ ਛੇ ਵਾਰੀ ਫੋਨ ਵੀ ਕੀਤਾ ਹੈ, ਸਾਡੇ ਕੋਲ ਐਸਐਮਐਸ ਵੀ ਪਏ ਉਸਦੇ। ਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਉਸ ਨੇ ਧਮਕੀ ਦਿੱਤੀ ਸੀਗੀ।
ਤੁਸੀਂ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਧਮਕੀ ਦੀ?
ਸ਼ਿਕਾਇਤ ਕੀਤੀ ਹੋਈ, ਸਾਡੇ ਕੋਲ ਐਸਐਮਐਸ ਪਏ ਆ ਜੀ। ਉਹਨਾਂ ਨੇ ਸਾਨੂੰ ਕੋਈ ਰਿਪਲਾਈ ਨਹੀਂ ਦਿੱਤੀ ਜੀ। ਤੇ ਇੱਕ ਸਾਡਾ ਬੰਦਾ ਕੋਮਾ ਦੇ ਵਿੱਚ ਪਿਆ ਹੋਇਆ ਜੀ ਫਰੀਦਕੋਟ ਜੀ, ਉਹਦੇ ਵੀ ਉਹਨਾਂ ਦੇ ਫਾਇਰ ਵੱਜੇ ਹੋਏ ਜੀ।
ਕੀ ਘਟਨਾ, ਉਹਨਾਂ ਨਾਲ ਕੀ ਹੋਇਆ?
ਕਿੰਨੀਆਂ ਕੁ ਗੋਲੀਆਂ ਚਲਾਈਆਂ?
ਗੋਲੀਆਂ ਹੁਣ ਕੀ, ਅਸੀਂ ਤਾਂ ਕੋਈ ਰਾਤ ਆਏ, ਸਾਨੂੰ ਜਦੋਂ ਫੋਨ ਕੀਤਾ ਸੀ ਤਾਂ ਉਦੋਂ ਆਏ। ਹੁਣ ਆਂਢੀਆਂ ਗੁਆਂਢੀਆਂ ਨੂੰ ਪਤਾ ਹੋਊਗਾ ਜੀ ਕਿੰਨੀਆਂ ਗੋਲੀਆਂ ਚੱਲੀਆਂ, ਚਾਰ ਚੱਲੀਆਂ ਕਿ ਪੰਜ ਚੱਲੀਆਂ ਕਿ ਛੇ ਚੱਲੀਆਂ। ਇੱਕ ਬੰਦਾ ਸਾਡਾ ਥਾਂ ਤੇ ਹੀ ਮਰ ਗਿਆ ਜੀ, ਉਹਦੇ ਸਿਰ ਦੇ ਗੋਲੀ ਲੱਗੀ ਹੋਈ ਸੀ। ਹੱਥੋਂ ਹੱਥੀ ਬੂਟਾ ਸਿੰਘ ਉੱਥੇ ਖਤਮ ਹੋ ਗਿਆ ਜੀ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਸਮਝਾਉਣ ਗਏ ਸੀ ਇਹ ਵੀ ਸਾਡੇ ਘਰੇ ਐਸਐਮਐਸ ਨਾ ਕਰੋ, ਸਾਡੇ ਘਰੇ ਫੋਨ ਨਾ ਕਰੋ। ਸਮਝਾਉਣ ਗਏ ਸੀ ਇਹ ਤੇ ਉਹਨਾਂ ਨੇ ਨਸ਼ੇ ਦੇ ਵਿੱਚ ਚੂਰ ਸੀ ਉਹ, ਉਹਨਾਂ ਨੇ ਸਾਡੇ ਬੰਦੇ ਦੇ ਉੱਤੇ ਫਾਇਰ ਕਰਤਾ ਤੇ ਸਾਡਾ ਬੰਦਾ ਹੱਥੋਂ ਹੱਥ ਜ਼ਖਮੀ ਹੋ ਗਿਆ ਤੇ ਦੂਜੇ ਤੇ ਕੀਤਾ, ਉਹ ਦੂਜਾ ਫਰੀਦਕੋਟ ਦੇ ਵਿੱਚ ਐਡਮਿਟ ਹੈ ਜੀ।
ਕੋਈ ਰੰਜਿਸ਼ ਰੰਜਿਸ਼ ਸੀ ਕੋਈ ਪੁਰਾਣੀ?
ਸਾਡੇ ਘਰੇ ਫੋਨ ਕਰਦਾ ਸੀ, ਸਾਡੇ ਕੁੜੀ ਕੋਲੇ ਐਸਐਮਐਸ ਕਰਦਾ ਸੀ ਆ। ਕੋਈ ਰੰਜਿਸ਼ ਨਹੀਂ, ਸਾਡਾ ਕੋਈ ਲੈਣ ਦੇਣ ਨਹੀਂ ਉਸ ਨਾਲ, ਕੋਈ ਪੈਸੇ ਦਾ ਵਿਵਹਾਰ ਨਹੀਂ, ਕੁਝ ਵੀ ਨਹੀਂ ਆ। ਸਿਰਫ ਜ਼ਬਰਦਸਤੀ ਕਰਦਾ ਸੀ ਆ, ਸਾਡੇ ਘਰੇ ਐਸਐਮਐਸ ਕਰਦਾ ਸੀ ਆ।
ਕੌਣ ਕਰਦਾ ਸੀ ਫੋਨ? ਕੌਣ ਜੀ?
ਅਸੀਂ ਨਾਮ ਨਹੀਂ ਜਾਣਦੇ ਜੀ ਉਹਨਾਂ ਦਾ, ਨੁੱਕਰ ਤੇ ਹੀ ਘਰ ਹੈ ਜੀ, ਜਸਪ੍ਰੀਤ, ਜਸਪ੍ਰੀਤ ਕਹਿੰਦੇ ਸੀ ਉਸ ਨੂੰ, ਨਾਮ ਉਹਦਾ। ਤੇ ਹੁਣ ਵੀ ਉਹ ਕਹਿੰਦਾ ਹੈ ਵੀ ਮੈਂ
ਠੀਕ ਹੈ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦਾ?
ਜਾਨ ਤੋਂ ਮਾਰ ਦੂੰਗਾ ਫਲਾਣਾ। ਬੂਟਾ ਸਿੰਘ ਨਾਮ ਹੈ ਜੀ ਉਹਨਾਂ ਦਾ, ਮੇਰੇ ਭਾਈ ਦਾ ਸਾਲਾ ਹੈ ਜੀ ਉਹ।
ਤੇ ਜਿਹੜਾ ਉੱਥੇ ਦਾਖਲ ਆ, ਉਹਨਾਂ ਦਾ ਕੀ ਨਾਮ?
ਉਹਦਾ ਨਾਮ ਮੰਨੂ ਹੈ ਜੀ।
ਬਸ ਬਸ।
ਮਨਦੀਪ।
ਠੀਕ ਹੈ ਵੀਰੇ।